ਪਾਪੀ ਗੰਗੂ ਤੇਲੀ ਦੇ ਘਰ ਦਾ ਉਹ ਪਲੰਘ ਜਿਹਦੇ ਉੱਤੇ ਮਾਤਾ ਗੁਜ਼ਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਹਾਂਜੀ, ਦਰਸ਼ਨ ਕਰੋ ਸੰਗਤ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਸੰਗਤ ਜਿਹੜੀ ਇਸ ਪਵਿੱਤਰ ਪਲੰਘ ਦੇ ਦਰਸ਼ਨ ਕਰ ਸਕੇ। ਤਾਂ ਆਓ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਗੰਗੂ ਦੀ ਸਹੇੜੀ ਦੇ ਵਿੱਚ, ਪਾਪੀ ਗੰਗੂ ਦੀ ਸਹੇੜੀ ਦੇ ਵਿੱਚ, ਜਿੱਥੋਂ ਮਾਤਾ ਗੁਜ਼ਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਆਪਣੇ ਘਰ ਲੈ ਕੇ ਆਇਆ ਸੀ। ਆਹ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਨਾਲ ਹੀ ਉਹ ਜਿਹੜੀ ਜਗ੍ਹਾ ਬਣੀ ਹੋਈ ਆ ਪਾਕ ਪਵਿੱਤਰ, ਜਿਸ ਨੂੰ ਛੋਹ ਪ੍ਰਾਪਤ ਹੈ ਜੀ ਮਾਤਾ ਗੁਜ਼ਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ। ਤਾਂ ਦੋਸਤੋ, ਆਪਾਂ ਅੱਜ ਪਹੁੰਚੇ ਹਾਂ ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਇਸ ਸਥਾਨ ਦੇ। ਵੀਡੀਓ ਨੂੰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੋਈ ਹੋਰ ਵੀ ਜਿਹੜਾ ਭੈਣ ਭਾਈ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕੇ। ਜਦੋਂ ਕਾਫੀ ਜ਼ਿਆਦਾ ਮਤਲਬ ਸੰਗਤ ਇੱਥੇ ਆਉਂਦੀ ਹੈ, ਜਦੋਂ ਵੀ ਸਰਹੰਦ ਦਾ ਜਿਹੜੀ ਸੋਕ ਸਭਾ ਹੁੰਦੀ ਹੈ, ਕਾਫੀ ਲੋਕ ਸੰਗਤ ਇੱਥੇ ਪਹੁੰਚਦੀ ਹੈ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੀ, ਸਿੱਖੀ ਨੂੰ ਪਿਆਰ ਕਰਨ ਵਾਲੇ ਇਸ ਸਥਾਨ ਦੇ ਦਰਸ਼ਨ ਕਰਦੇ ਨੇ, ਕਿਉਂਕਿ ਇਹ ਉਹ ਪਾਕ ਪਵਿੱਤਰ ਸਥਾਨ ਹੈ ਜੀ ਜਿੱਥੇ ਮਾਤਾ ਗੁਜ਼ਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਮਾਤਾ ਗੁਜ਼ਰ ਕੌਰ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਬਹੁਤ ਹੀ ਪਾਕ ਪਵਿੱਤਰ ਮੰਨਿਆ ਜਾਂਦਾ ਜੀ, ਕਿਉਂਕਿ ਇੱਥੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜ਼ਰ ਕੌਰ ਜੀ ਨੇ ਰਾਤ ਕੱਟੀ ਸੀ, ਛੋਹ ਪ੍ਰਾਪਤ ਹੈ ਉਹਨਾਂ ਦੀ। ਤੇ ਆਓ ਜੀ, ਨਾਲ ਹੀ ਇੱਕ ਵੱਡੀ ਬਿਲਡਿੰਗ ਬਣੀ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ, ਜੋ ਸੰਗਤ ਦੇ ਸਹਿਯੋਗ ਦੇ ਨਾਲ ਬਣ ਕੇ ਤਿਆਰ ਹੋਣ ਵਾਲੀ ਹੋਈ ਹੈ। ਕਾਫੀ ਜਿਹੜਾ ਕੰਮ ਹੱਦ ਤੱਕ ਉਹ ਕੰਮ ਹੋ ਚੁੱਕਿਆ ਹੈ। ਤੇ ਇਹ ਵਾਲੀ ਹੈ ਜੀ ਉਹ ਬਿਲਡਿੰਗ, ਉਹ ਉਸ ਸਮੇਂ ਦਾ ਘਰ ਆ। ਬੈਕ ਸਾਈਡ ਤੋਂ ਪਿੱਛੋਂ ਤਾਂ ਪੁਰਾਣਾ ਹੀ ਪਿਆ ਹਜੇ ਆ, ਪਿੱਛੋਂ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੀ ਆ, ਉਸ ਸਮੇਂ ਦੀ ਦੀਵਾਰ ਹੈ ਜੀ। ਤੇ ਆ ਅੱਗੋਂ ਥੋੜ੍ਹੀ ਜਿਹੀ ਚੇਂਜ ਕਰ ਦਿੱਤੀ ਗਈ ਹੈ, ਕਿਉਂਕਿ ਸਮੇਂ ਦੇ ਹਿਸਾਬ ਨਾਲ ਕੰਧਾਂ ਖਰ ਜਾਂਦੀਆਂ ਨੇ, ਡਿੱਗ ਪੈਂਦੀਆਂ ਨੇ, ਫਿਰ ਉਹਨਾਂ ਨੂੰ ਬਣਾਈ ਰੱਖਣ ਵਾਸਤੇ ਉਹਨਾਂ ਨੂੰ ਉਹੀ ਸ਼ੇਪ 'ਚ ਤਿਆਰ ਕਰਨਾ ਪੈਂਦਾ। ਸੋ ਇਹ ਉਹ ਕਮਰਾ ਸੀਗਾ ਜੀ। ਇਸ ਕਮਰੇ ਦੇ ਵਿੱਚ ਮਾਤਾ ਗੁਜ਼ਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਜਿਹੜੀ ਰਾਤ ਕੱਟੀ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜੀ ਅੰਦਰ, ਤੇ ਇਹ ਵਾਲਾ ਉਹ ਪਲੰਘ ਹੈ ਜੀ। ਦਰਸ਼ਨ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਇਹਦੇ ਨਾਲ ਹੀ ਗੁਰਦੁਆਰਾ ਸਾਹਿਬ, ਗੁਰਦੁਆਰਾ ਅਟਕ ਸਾਹਿਬ ਬਣਿਆ ਹੋਇਆ ਜੀ, ਉਹਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ, ਜਿੱਥੋਂ ਜਿਹੜੇ ਮਾਤਾ ਗੁਜ਼ਰ ਕੌਰ ਅਤੇ ਸਾਹਿਬਜ਼ਾਦਿਆਂ ਨੂੰ ਉਹਦੇ ਜੇਲ੍ਹ ਦੇ ਰੱਥ ਦੇ ਵਿੱਚ ਬਿਠਾਇਆ ਗਿਆ ਸੀ ਲਿਜਾਣ ਵਾਸਤੇ, ਪੁਲਿਸ ਮੁਲਾਜ਼ਮਾਂ ਵੱਲੋਂ ਕਹਿ ਸਕਦੇ ਹਾਂ ਜਾਂ ਉਸ ਸਮੇਂ ਦੀ ਹਕੂਮਤ ਵੱਲੋਂ ਕਹਿ ਸਕਦੇ ਹਾਂ। ਤਾਂ ਇਹ ਹੈ ਜੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇਸ ਸਾਈਡ ਤੇ। ਤੇ ਇਹ ਤੁਹਾਡੀ ਜਿਹੜੀ ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ। ਛੱਤ ਵੀ ਚੇਂਜ ਕੀਤੀ ਗਈ ਹੈ, ਕਿਉਂਕਿ ਸਮਾਂ ਪੁਰਾਣਾ ਤੇ ਪੁਰਾਣੇ ਸਮੇਂ ਦੇ ਹਿਸਾਬ ਨਾਲ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਬਦਲ ਜਾਂਦੀਆਂ ਨੇ, ਖਰ ਜਾਂਦੀਆਂ ਨੇ, ਡਿੱਗ ਜਾਂਦੀਆਂ ਨੇ, ਟੁੱਟ ਪੈਂਦੀਆਂ ਨੇ। ਸੋ ਇੱਥੇ ਜੀ ਜਦੋਂ ਵੀ ਤੁਸੀਂ ਸਰਹੰਦ ਸੋਕ ਸਭਾ ਤੇ ਆਉਂਦੇ ਹੋ ਜਾਂ ਅਨੰਦਪੁਰ ਸਾਹਿਬ ਸਾਈਡ ਨੂੰ ਜਾਂਦੇ ਹੋ, ਤਾਂ ਗੰਗੂ ਦੀ ਸਹੇੜੀ, ਮੈਂ ਤੁਹਾਨੂੰ ਪੂਰਾ ਐਡਰੈਸ ਦੱਸੂਗਾ ਕਿ ਕਿੱਥੇ ਜੇ ਪੈਂਦੀ। ਇੱਕ ਵਾਰੀ ਪੂਰੇ ਦਰਸ਼ਨ ਕਰ ਲਓ ਤੁਸੀਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਤੇ ਆਜੋ ਆਪਾਂ ਹੁਣ ਚਰਚਾ ਕਰਾਂਗੇ ਜੀ, ਇਹ ਕਿੱਥੇ ਜੇ ਪੈਂਦਾ ਹੈ ਜਿਹੜਾ ਗੁਰਦੁਆਰਾ ਸਾਹਿਬ ਹੈ। ਇਹ ਗੁਰਦੁਆਰਾ ਸਾਹਿਬ ਬਾਹਰ ਰੋਡ ਦੇ ਉੱਤੇ ਹੈ ਜੀ, ਜਿਹੜਾ ਗੰਗੂ ਦੇ ਘਰ ਵਾਲੀ ਸਾਈਡ ਆ, ਉਹ ਅੰਦਰਲੀ ਸਾਈਡ ਆ, ਇਹਦੇ ਨਾਲ ਹੀ ਜਾਂਦੀ ਹੈ। ਇੱਥੋਂ ਜੀ ਰੱਥ ਚੜ੍ਹਾਏ ਗਏ ਸੀ ਬੱਚੇ ਤੇ ਮਾਤਾ ਗੁਜਰ ਕੌਰ ਨੂੰ ਇਸ ਜਗ੍ਹਾ ਤੋਂ ਚੜ੍ਹਾਇਆ ਗਿਆ ਸੀ। ਇਸ ਸਾਈਡ ਨੂੰ ਮੋਰਿੰਡੇ ਵੱਲ ਨੂੰ ਲਿਜਾਇਆ ਗਿਆ ਸੀ। ਇਹ ਮੋਰਿੰਡੇ ਤੋਂ ਜਦੋਂ ਇਸ ਸਾਈਡ ਆਪਾਂ ਰੋਪੜ ਵੱਲ ਨੂੰ ਜਾਂਦੇ ਹਾਂ ਤਾਂ ਮੋਰਿੰਡੇ ਤੋਂ 2, 2.5, 3 ਕਿਲੋਮੀਟਰ ਹੀ ਪੈਂਦਾ ਤਕਰੀਬਨ। ਇਹ ਸਹੇੜੀ ਪਿੰਡ ਨਾਲ ਹੀ ਹੈ, ਉਸ ਸਾਈਡ ਮੋਰਿੰਡਾ ਰਹਿ ਗਿਆ। ਮੋਰਿੰਡੇ ਤੋਂ ਨਿਕਲਦੇ ਸਾਰ ਹੀ ਹੈ ਰੋਪੜ ਵਾਲੇ ਰੋਡ ਤੇ ਪਾਪੀ ਗੰਗੂ ਦਾ ਘਰ ਹੈ, ਜਿਹੜਾ ਗੁਰਦੁਆਰਾ ਅਟਕ ਸਾਹਿਬ ਦੇ ਨਾਲ ਹੀ ਉਹ ਜਿਹੜੀ ਜਾ ਰਹੀ ਹੈ, ਨਾਲ ਹੀ ਬਿਲਕੁਲ ਇੱਧਰ ਜਿੱਧਰੋਂ ਬੱਚੇ ਆ ਰਹੇ ਨੇ, ਇਹ ਗਲੀ ਬਿਲਕੁਲ ਹੀ ਉਹ ਬਿਲਕੁਲ ਉੱਥੇ ਜਾ ਕੇ ਖਤਮ ਹੋਏਗੀ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦਾ ਇੱਥੋਂ ਖੜ੍ਹ ਕੇ, ਬਿਲਕੁਲ ਉਹ ਸਾਹਮਣੇ ਗੁਰਦੁਆਰਾ ਸਾਹਿਬ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।